ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਨਾ ਆਪਾਂ ਦੋ ਵੈੜਾਂ ਸੇਲ ਲਈ ਲੈ ਕੇ ਆਏ ਆਂਗੇ। ਇੱਕ ਤਾਂ ਆ ਗਈ ਤਾਜੀ ਸੂਈ ਬਾਈ ਜਰਸੀ ਤੇ ਇੱਕ ਆ ਗਈ ਬਾਈ ਗੱਬਣ ਵੈੜ, ਥੋੜੇ ਦਿਨਾਂ ਦੀ ਕਰਮ ਵਾਲੀ ਕੱਚੀ ਆ। ਤੇ ਜੇ ਹਾਲੇ ਤੱਕ ਵੀਰਾਂ ਨੇ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਜੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਬਾਕੀ ਦੀ ਗੱਲਬਾਤ ਆਜੋ ਆਪਾਂ ਕਰਦੇ ਹਾਂ ਬਾਈ ਨਾਲ। ਆਜੋ ਬਾਈ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਹੋ ਠੀਕ ਹੋ ਬਾਈ ਜੱਗੇ?
ਹਾਂ ਹਾਂ ਬਾਈ, ਬਹੁਤ ਵਧੀਆ।
ਨਾਮ ਤੇ ਬਾਈ ਆਪਣਾ ਐਡਰੈਸ ਬੋਲ ਦਿਓ।
ਨਾਮ ਬਾਈ ਮੇਰਾ ਜੱਗਾ, ਪਿੰਡ ਢਿੱਲਵਾਂ, ਤਹਿਸੀਲ ਤਪਾ, ਜ਼ਿਲ੍ਹਾ Barnala ਬਾਈ।
ਨੇੜੇ ਪਿੰਡ ਜੱਗੇ?
ਨੇੜੇ ਰਹਿ ਜਾਂਦਾ ਬਾਈ, ਤਪਾ 4 ਕਿਲੋਮੀਟਰ, ਪੱਖੋ ਕੈਂਚੀਆਂ 8 ਕਿਲੋਮੀਟਰ। ਘਰ ਆ ਜਿਹੜਾ ਉਹ ਆਪਣਾ ਆਲੀ ਵਾਲੀ ਸੜਕ ਤੇ ਆ, ਢਿੱਲਵਾਂ ਵਾਲੀ ਤੇ।
ਠੀਕ ਹੈ, ਮੋਬਾਈਲ ਨੰਬਰ ਬੋਲ ਦਿਓ ਬਾਈ।
ਹਾਂਜੀ, 8699997138 ਬਾਈ।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਚੱਲ ਰਿਹਾ ਸਕਰੀਨ ਤੇ, ਨੋਟ ਕਰ ਲਓ। ਜੱਗੇ ਕਿਹੜਾ ਸੂਆ ਸੂਈ ਹੈ ਜਰਸੀ ਬਾਈ?
ਬਾਈ ਦੂਜਾ ਸੂਆ।
ਕਦੋਂ ਸੂਈ ਹੈ ਬਾਈ?
ਇਹ ਬਾਈ ਸੂਈ ਆ ਰਾਤ।
ਠੀਕ ਹੈ, ਬੱਚਾ ਕੀ ਆ ਗਿਆ ਬਾਈ?
ਹਾਂ, ਬੱਚਾ ਬਾਈ ਬੱਚਾ ਆ ਗਿਆ, ਜੇਰ ਇਹਦੀ ਆ ਪਈ ਆ।
ਜੇਰ ਬਾਈ ਕਹਿੰਦਾ ਆ ਪਈ ਆ ਬਾਈ, ਕੰਪਲੀਟ ਆ, ਬੱਠਲ ਚ ਆਪਾਂ ਦਿਖਾ ਦਿੰਦੇ ਆ ਤੁਹਾਨੂੰ। ਓਕੇ ਆ ਬਾਈ, ਬੱਚਾ ਬਸ ਆ ਗਿਆ ਹਨਾ।
ਆ ਪਈ ਆ ਬਾਈ ਜੇਰ। ਹਾਂ ਬਾਈ।
ਤੇ ਜੱਗੇ ਕਿੰਨਾ ਕੁ ਬੋਲਾ ਕੱਢਿਆ ਬਾਈ ਫਿਰ?
ਬਾਈ ਬੌਲਾ ਬੱਚਾ ਰਜਾਇਆ ਐਵੇਂ ਆਪਾਂ ਗੱਪ ਮਾਰੀਏ ਯਾਰ, ਕੀ ਫਾਇਦਾ ਉਹ ਗੱਲ ਦਾ।
ਠੀਕ ਆ, ਤੇ ਕਿੰਨਾ ਕੁ ਦੁੱਧ ਪਾ ਦੂ ਇਸ ਟਾਈਮ?
ਠੰਡੀ ਠੁੰਡੀ ਬਹੁਤ ਆ ਬਾਈ, 12-13 ਕਿਲੋ ਤਾਂ ਮਾਮੂਲੀ ਗੱਲ ਹੀ ਆ, ਬਾਕੀ ਸੇਵਾ ਦਾ ਅਗਲੀ ਦਾ ਹਨਾ।
ਹੂੰ ਹੂੰ
ਜਾਣੀ ਕਿ ਵੀ ਇਹਨਾਂ ਦਾ ਪੋਲੇ ਹੱਥ ਨਾਲ ਹੀ ਦੇ ਦੂ।
ਬਾਕੀ ਲੇਵਾ ਬੜਾ ਸੋਹਣਾ ਆ ਗਿਆ ਨਾ।
ਬਹੁਤ ਸੋਹਣਾ ਬਾਈ, ਮੂਹਰ ਨੂੰ ਗੁੱਠਾਂ ਗੱਠਾਂ ਬਹੁਤ ਚੰਗੀਆਂ ਨੇ। ਆਪਾਂ ਤਾਂ ਲੈ ਤੀਲ ਠੰਡੀ ਇੰਨੀ ਆ, ਧਾਰਾਂ ਮਾਰ ਕੇ ਆਪਾਂ ਬੌਲੀ ਬੌਲੀ ਬੌਲੀ, ਕੋਈ ਚੱਕਰ ਹੀ ਨਹੀਂ, ਬੱਚਾ ਛੱਡ ਚਾਹੇ ਨਾ ਛੱਡ।
ਸਹੀ ਗੱਲ ਆ, ਬਾਹਲੀ ਠੰਡੀ ਆ ਨਾ ਨਜਾਇਜ਼। ਸਹੀ ਗੱਲ ਆ, ਠੰਡੀ ਠੰਡੀ ਬਾਈ ਦੇਖ ਸਕਦੇ ਹੋ, ਕਰਮ ਵਾਲੀ ਫੁੱਲ ਆ। ਤੇ ਜੱਗੇ ਸਿੰਘ ਜ਼ਰੂਰ ਆ ਹੈਂ।
ਇੱਧਰ ਹੀ ਦਿਖਾ ਦੇ। ਥਾਂ ਬਾਈ ਸਿੰਗ ਹੈਗੇ ਆ, ਕਹਿੰਦੀ ਕੁਛ ਨਹੀਂ ਕਰਮ ਵਾਲੀ, ਝੁੰਗੇ ਜਿਹੇ ਸਿੰਗ ਆ ਥੋੜੇ ਥੋੜੇ ਲੈ, ਤੇ ਆਪਾਂ ਕੋਈ ਪਸਮਾ ਨਹੀਂ ਕਰਾਇਆ।
ਸਹੀ ਗੱਲ ਆ, ਠੰਡੀ ਠੰਡੀ ਦੇਖੋ ਫੁੱਲ। ਲੈ ਚੋਣ ਜਵਾਬ ਆਪਾਂ ਚੈੱਕ ਕਰਾ। ਸਹੀ ਗੱਲ ਆ, ਬਾਹਲੀ ਚੰਗੀ ਚਵਾਈ ਆ ਜੱਗੇ ਹਨਾ।
ਨਜਾਇਜ਼ ਚੰਗੀ ਆ ਬਈ ਚਵਾਈ ਨੂੰ ਤਾਂ ਭਾਵੇਂ ਕੋਈ ਹੱਥ ਵੀ ਨਾ ਲਾਵੇ ਯਾਰ।
ਸਹੀ ਗੱਲ ਹੈ, ਕਿਆ ਬਾਤ ਆ, ਬਹੁਤ ਸੋਹਣਾ ਚੋਣ ਚਵਾ ਲੱਗਾ ਵਾ, ਨਾਲੇ ਪਸਮਾੜ ਹੀ ਕਰਾਇਆ ਨਾ ਬਾਈ ਨੇ ਬੱਚਾ ਛੱਡਿਆ।
ਇੱਕ ਨੰਬਰ ਆ ਬਈ ਜਮਾ।
ਸਹੀ ਗੱਲ ਆ, ਮੇਨ ਗੱਲ ਨਾ ਠੰਡੀ ਬਹੁਤ ਆ।
ਨਾੜਾਂ ਨੂੜਾਂ ਦਿਖਾ ਦੇ, ਦੇਖ ਲੈ ਵੈਸੇ ਬਹੁਤ ਚੰਗੀਆਂ ਨੇ।
ਲੈ ਨਾੜਾਂ ਨੂੜਾਂ ਦੇਖੋ ਬਾਹਲੀਆਂ ਚੰਗੀਆਂ ਹਨਾ।
ਐ ਮੰਨ ਵੀ ਗਿੱਠ ਤੋਂ ਮੂਹਰ ਨੂੰ ਲੇਵਾ ਬਾਹਰ ਨੂੰ ਆ, ਬਾਹਲਾ ਚੰਗਾ ਬਈ, ਸਾਨੂੰ ਇੱਕ ਨੰਬਰ ਆ ਜਮਾ ਯਾਰ।
ਬਾਕੀ ਥਾਣੀ ਬੜਾ ਚੰਗਾ ਜੱਗੇ ਹਨਾ। ਸਹੀ ਗੱਲ ਆ ਬਾਈ। ਤੇ ਖੋਲੀ ਜੱਗੇ, ਤੋਰ ਦੇ ਬਾਈ ਖੋਲ ਕੇ। ਬਾਕੀ ਲੇਵਾ ਇਹਨੂੰ ਆ ਗਿਆ ਕਰਮਾਂ ਨੂੰ ਟਾਈਟ ਫਿਟਨੈਸ ਵਾਲਾ ਲੇਵਾ ਕਹਿ ਸਕਦਾ, ਫੀਟਿੰਗ ਵਾਲਾ ਹਵਾਨਾ ਪੂਰਾ ਸੋਹਣਾ ਤੇ ਪੂਰੀ ਵਿੱਥੀ ਦੇ ਥਣ ਲੱਗਿਆ।
ਫੇਸ ਫੂਸ ਦੀ ਰੀਜਨਲ ਆ ਬਈ ਜਮਾ, ਜਰਸੀ ਜਮਾ ਰੀਜਨਲ ਦੇ।
ਸਹੀ ਗੱਲ ਆ, ਸਿੰਗ ਜ਼ਰੂਰ ਆ, ਕਹਿਣਾ ਕੁਛ ਨੀ।
ਸਿੰਗ ਜ਼ਰੂਰ ਆ, ਕੁਛ ਨਹੀਂ ਕਹਿੰਦੀ, ਸਿੰਗਾਂ ਸੁੰਗਾਂ ਦਾ ਕੋਈ ਚੱਕਰ ਹੀ ਨਹੀਂ ਯਾਰ।
ਸਹੀ ਗੱਲ ਆ, ਵੈਸੇ ਅਗਲਾ ਕਹਿੰਦਾ ਸਿੰਗ ਚੰਗਾ ਵੀ ਹੁੰਦਾ।
ਹਾਂ ਬਾਈ, ਬਿਮਾਰ ਨਹੀਂ ਹੁੰਦਾ ਪਸ਼ੂ।
ਬਾਕੀ ਨਾ ਜੇ ਗੱਲ ਕਰੀਏ ਪਲੀ ਪੁਲੀ ਦੀ, ਕਰਮ ਵਾਲੀ ਫੁੱਲ ਆ। ਤੇ ਕੱਦ ਬਾਈ ਓਡਾ ਜਿੱਡਾ ਜਰਸੀਆਂ ਦਾ ਹੁੰਦਾ ਕਿ ਨਹੀਂ?
ਹਾਂ ਬਈ ਆ ਕੋਈ ਦੇਖ ਮੇਰਾ 6 ਫੁੱਟ ਕੱਦ ਆ, ਦੇਖ ਕੋਈ ਮੇਰੇ ਹਿਸਾਬ ਨਾਲ ਲਾ ਲੇ ਵੀ ਛਾਤੀ ਤੱਕ ਆਉਂਦੀ ਆ,
ਬਾਹਲੀ ਵੱਡੀ ਨਹੀਂ ਤੇ ਬਾਹਲੀ ਛੋਟੀ ਨਹੀਂ। ਸਹੀ ਗੱਲ ਆ ਬਾਈ। ਲੈ ਹਵਾਨਾ ਹਵੂਨਾ ਸਾਫ ਸੁਥਰਾ, ਨਾੜਾਂ ਨੂੜਾਂ ਫੁੱਲ ਚੰਗੀਆਂ।
ਜਿਵੇਂ ਮਰਜ਼ੀ ਬੈਠਾ ਰਹਿ ਲੈ।
ਬਾਕੀ ਠੰਡੀ ਯਾਰ ਦੇਖ ਹਨਾ, ਬਾਹਲੀ ਆ ਜੱਗੇ।
ਬਾਹਲੀ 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 ਨਜਾਇਜ਼ ਠੰਡੀ ਆ ਬਈ, ਕੋਈ ਚੱਕਰ ਹੀ ਨਹੀਂ ਯਾਰ। ਸਿੰਗਾਂ ਸੁੰਗਾਂ ਦਾ ਹਨਾ ਕਈ ਵਾਰੀ ਅਗਲਾ ਵਹਿਮ ਮੰਨ ਜਾਂਦਾ, ਜਿਵੇਂ ਮਰਜ਼ੀ ਲੈ ਭਾਵੇਂ ਤੂੰ ਇੱਥੇ ਇੱਧਰ ਦੀ ਬਹਿ ਜਾ ਲੈ,
ਸਹੀ ਗੱਲ ਬਾਈ, ਮੈਂ ਕਹਣਾ ਉੱਤੋਂ ਦੀ ਹੋ ਗਿਆ ਬਾਈ, ਕੋਈ ਚੱਕਰ ਨਹੀਂ।
ਲੱਤ ਵੀ ਨਹੀਂ ਚੱਕਦੀ ਯਾਰ, ਕੋਈ ਚੱਕਰ ਹੀ ਨਹੀਂ ਯਾਰ, ਸੀਲ ਠੰਡੀ ਦਾ ਤਾਂ ਲੇਖਾ ਹੀ ਕੋਈ ਨਹੀਂ।
ਤੇ ਮੁੱਲ ਜੱਗੇ ਦਾ ਫਿਰ?
ਮੁੱਲ ਇਹਦਾ ਯਾਰ ਮੁੱਲ ਕਰਾਉਣ ਨੂੰ ਤਾਂ 50 ਕਰਾ ਲਾ, 52 ਕਰਾ ਲਾ, 46,000 ਦੀ ਆਪਾਂ ਦੇ ਦਾਂਗੇ, ਜਮਾਂ ਜਾਇਜ਼ ਮੁੱਲ ਆ ਤੋਕੜਾਂ ਵਾਲਾ।
ਠੀਕ ਆ।
ਮੁੱਲ ਕਰਾਉਣ ਨੂੰ ਤਾਂ ਬਾਈ ਕਹਿੰਦਾ 50 ਕਰਾ ਲਾ, ਭਾਵੇਂ ਕਰਾ ਲਓ ਬਾਈ 55, ਪਰ 46,000 ਰੁਪਏ ਦੀ ਵੈੜ ਆਪਾਂ ਇਹ ਦੇ ਦਿਆਂਗੇ।
46,000 ਦੀ ਦੇ ਦਾਂਗੇ, ਚਾਰੂ ਚੂਰੂ ਐਡੀ ਜਿਹੜਾ ਕੋਈ ਮਰਜ਼ੀ ਪਾਈ ਚੱਲੀ।
ਠੀਕ ਆ।
ਤੇ ਸੀਲ ਠੰਡੀ ਦਾ ਤਾਂ ਕੋਈ ਲੇਖਾ ਹੀ ਨਹੀਂ।
ਕਿਆ ਬਾਤ ਆ, ਬਾਹਲੀ ਠੰਡੀ ਆ ਨਾ।
ਲੈ, ਜਿਵੇਂ ਮਰਜ਼ੀ।
ਸਹੀ ਗੱਲ ਆ, ਕਹਿਣਾ ਕਰਮਾਂ ਨੇ ਕੁਛ ਨਹੀਂ, ਠੰਡੀ ਠੰਡੀ ਦੇ ਫੁੱਲ ਆ, ਸਹੀ ਗੱਲ ਆ।
ਧੱਕਾ ਮਾਰਨਾ ਪੈਂਦਾ।
ਆਪ ਪਾਸੇ ਕਰਨੀ ਪੈਂਦੀ ਆ ਕਿ ਨਹੀਂ?
ਆਪ ਪਾਸੇ ਕਰਨੀ ਨਾ, ਕੋਈ ਚੱਕਰ ਹੀ ਨਹੀਂ, ਘਰੇ ਚੋਣੀ ਨਜ਼ਾਰਾ ਦੇ ਦੂ।
ਸਹੀ ਗੱਲ ਆ। ਤੇ 2 ਨੰਬਰ ਤੇ ਜੱਗੇ?
ਇਹ ਬਈ ਰੀਜਨਲ ਦੂਜਾ ਸੂਆ ਸੂੰਦੀ ਆ, ਚਾਰ ਦੰਦ ਆ ਬਈ ਮੂੰਹੋਂ।
ਮੂੰਹੋਂ ਚਾਰ ਦੰਦ।
ਹਾਂ ਬਈ।
ਕਿੰਨਾ ਟਾਈਮ ਬਾਕੀ ਇਹਦਾ ਬਾਈ?
ਇਹ ਬਈ ਲੈ ਜੂ 5 ਤੋਂ 6 ਦਿਨ ਹਜੇ।
5 ਤੋਂ
ਢਿੱਲਾਂ ਢੁੱਲਾਂ ਬਹੁਤ ਪਈਆਂ ਇਹਦਾ, ਲੇਵੇ ਦਿਖਾ ਦੇ ਲੈ।
ਬਾਕੀ ਬੱਚਾ ਹੀ ਆ ਹਜੇ ਤਾਂ, ਹਨਾ?
ਜਮਾ ਜਮਾ ਬਈ।
ਲੈ ਲੇਵਾ
ਬਹੁਤ ਪੋਲਾ ਪਿਆ, ਠੰਡੀ ਠੰਡੀ ਬਹੁਤ ਹੈ ਇਹ ਵੀ।
ਬੜੀਆ, ਬਾਕੀ ਥਣਾਂ ਤੇ ਫੋਟ ਨਹੀਂ ਦਿਖਾ।
ਜਾਂ ਨਾ, ਜਮੇ ਨਹੀਂ ਬਈ, ਗਾਰੰਟੀ ਆ ਥਣਾਂ ਥੁਣਾਂ ਤੇ, ਦਿਖਾ ਦੇ ਲੈ।
ਸਫਾਈ ਸਫੂਈ ਵਾਲੀ ਆ ਥਣਾਂ ਦੀ।
15 ਕਿਲੋ ਦੇ ਦੂ ਬਈ ਆਰਾਮ ਨਾਲ। ਬਰੀਡ ਬਰੂਡ ਬਹੁਤ ਆ, ਬਹੁਤ ਚੰਗੀ ਆ ਬਈ।
ਦਿਖਾ ਦਈਏ। ਲੈ ਬਾਈ, ਫੇਸ ਫੂਸ ਦੇਖੋ, ਟੋਆ ਟਾ ਬੜਾ ਚੰਗਾ ਹੈ ਨਾ।
ਪੂਰਾ ਪੂਰਾ ਇੱਕ ਨੰਬਰ ਆ ਬਈ।
ਵੀ ਜਰਸੀ ਆ ਗਈ ਹੈ ਨਾ।
ਜਮਾ ਜਰਸੀ ਆ ਬਈ ਇਹ ਵੀ।
ਬਾਕੀ ਬਾਈ ਤੋਰਾ ਤਾਰਾ ਇਹਦਾ ਚੈੱਕ ਕਰ ਸਕਦੇ ਹੋ, ਇੱਕ ਨੰਬਰ ਆ, ਕੱਲੀ ਕੱਚੀ ਕੱਚੀ ਪਈ ਆ।
ਹਾਂ ਬਈ।
ਹਿਸਾਬ ਨਾਲ ਆਪਦਾ ਅੰਦਾਜ਼ਾ ਲਾਇਓ, ਕਿਉਂਕਿ ਜਦੋਂ ਤਿਆਰੀ ਕਰੂ ਕਰਮ ਵਾਲੀ ਸੋਹਣੀ ਕਰੂ, ਹਵਾਨਾ ਤਾਂ ਟਾਈਟ ਹੀ ਰੱਖੂ, ਫਿਕਸ ਹੀ ਰੱਖੂ ਕਿ ਨਹੀਂ?
ਕੱਚੀ ਕੱਚੀ ਆ। ਫਿਕਸ ਰੱਖੂ ਬਈ ਹਵਾਨਾ ਪੂਰਾ ਇੱਕ ਨੰਬਰ। ਦੁੱਧ 15-16 ਕਿਲੋ ਚਵਾ ਦੂ ਵੱਛੀ ਆਰਾਮ ਨਾਲ, ਠੰਡੀ ਠੁੰਡੀ ਵੀ ਪੂਰੀ ਆ ਲੈ।
ਤੇ ਜੱਗੇ ਇਹਦਾ ਮੁੱਲ ਫਿਰ ਬਈ ਅੱਜ?
ਇਹਦਾ ਮੁੱਲ 60,000 ਕਰਦੇ ਆ ਬਈ।
60,000?
ਹਾਂ।
ਹੋ ਜੂ ਥੋੜਾ ਘਣਾ?
ਕੋਈ ਗੱਲ ਨਹੀਂ, ਥੋੜਾ ਤਕੜਾ ਮਾਣ ਤਾਣ ਹੋ ਜੂ।
ਠੀਕ ਆ।
ਲੈ।
ਅੱਜ ਕੱਚੀ ਆ ਬਈ, ਕੱਚੀਆਂ ਵਾਲਾ ਮੁੱਲ ਆ ਬਾਈ ਕਹਿੰਦਾ 60,000।
ਚੰਗੀ ਆ ਬਈ ਵੱਛੀ।
ਚਾਰ ਦੰਦ ਬੱਚਾ।
ਤਿਆਰ ਹੋ ਕੇ 70,000 ਦਾ ਬਈ ਬੱਚਾ, ਜਮਾ ਪੋਲੇ ਹੱਥ ਨਾਲ।
ਸਹੀ ਗੱਲ ਆ। ਬਾਕੀ ਬਰੀਡ ਬਰੂਡ ਇਹ ਬੱਚੇ ਦੀ ਚੈੱਕ ਕਰ ਸਕਦੇ ਹੋ, ਫੁੱਲ ਬਰੀਡ ਆ ਕਿ ਨਹੀਂ?
ਹਾਂ ਬਈ, ਪੂਰੀ ਇੱਕ ਨੰਬਰ ਆ।
ਸਹੀ ਗੱਲ ਆ ਬਈ। ਮੁੱਲ ਇਹਦਾ ਹੈਗਾ ਬਾਈ ਕਹਿੰਦਾ 60,000 ਰੁਪਏ, ਬਾਕੀ ਆਏ ਗਏ ਦਾ ਮੌਕੇ ਤੇ ਮਾਣ ਤਾਣ ਆਪਾਂ ਜ਼ਰੂਰ ਕਰ ਦਿਆਂਗੇ। ਉਹਦਾ 46 ਆ ਹਨਾ?
ਇਹਦਾ 46 ਆ ਬਈ।
ਠੀਕ ਆ।
ਹਾਂ।
ਇਹਦਾ 46,000 ਆ ਬਾਈ।
ਜੇ ਕਿਤੇ ਸਿੰਗ ਨਾ ਹੁੰਦੇ ਫਿਰ ਇਹਦਾ ਵੀ ਇੰਨਾ ਹੀ ਹੁੰਦਾ। ਸਿੰਗਾਂ ਕਰਕੇ ਵੱਟਾ ਪੈ ਗਿਆ ਥੋੜਾ ਜਿਹਾ। ਕਹਿੰਦੀ ਕਰਮ ਕਰਮ ਵਾਲੀ ਕੁਛ ਨਹੀਂ।
ਬਾਕੀ ਠੰਡੀ।
ਕੱਦ ਕੁੱਦ ਇਹਦੇ ਬਰੋਬਰ ਹੀ ਆ, ਕੋਈ ਐ ਨਹੀਂ ਬਾਹਲੀ ਛੋਟੀ ਵੀ ਹੈ ਨਹੀਂ, ਠੰਡੀ ਠੁੰਡੀ ਆ ਬਈ। ਲੈ ਦਿਖਾ ਦੇ, ਲੈ ਮੂਹਰੋਂ ਦੇਖ।
ਜਿਵੇਂ ਮਰਜ਼ੀ ਹੋ ਕਰੀ।
ਲੇਵਾ ਲੂਵਾ ਚੈੱਕ ਕਰਾ ਦੇ, ਕਿੰਨਾ ਚੰਗਾ ਵੱਛੀ ਦਾ ਦੇਖ।
ਸਹੀ ਗੱਲ ਲੈ। ਕਿਆ
ਠੋਸ ਲੇਵੇ ਦੀ ਆ ਜਮਾ, ਪੱਕੇ ਲੇਵੇ ਦੀ ਵੈੜ ਆ।
ਠੋਸ ਲੇਵੇ ਦੀ ਆ, ਬਾਕੀ ਜਿੰਨਾ ਮੂਹਰ ਨੂੰ ਉਨਾ ਹੀ ਮਗਰ ਨੂੰ।
ਹਾਂ।
ਸਹੀ ਗੱਲ ਆ ਬਾਈ। ਕਿਸੇ ਵੀ ਵੀਰ ਨੂੰ ਬਾਈ ਦੋਵਾਂ ਵੈੜਾਂ ਚੋਂ ਕੋਈ ਵੀ ਵੈੜ ਪਸੰਦ ਆਵੇ ਨਾ, ਬਾਈ ਨਾਲ ਕਰ ਲਿਓ ਕੰਟੈਕਟ। ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।